ਹਾਂਜੀ ਜੀ।
ਦੇਖੋ, ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ, ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਹੈ, ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹੀਅਰਿੰਗ ਦੇ ਲਈ ਆਈ ਸੀ, ਕਿਉਂਕਿ ਪਹਿਲਾਂ ਕੱਲ ਉਹਦੇ 'ਚ ਹੀਅਰਿੰਗ ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ we place on record ਕੀਤਾ ਜਾਵੇ, ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ। ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸੀਕੁਐਂਟ ਰਿਮਾਂਡ ਆਰਡਰ ਹੈ, ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ, ਪਰ ਉਹਦੇ 'ਚ ਫਿਰ ਇੱਕ ਅਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ।
ਐਪਲੀਕੇਸ਼ਨ ਲੱਗੀ।
ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ, ਉਹ 5 ਜੁਲਾਈ ਲਿਖੀ ਹੈ। ਉਹ ਤੋਂ ਬਾਅਦ ਜਿਹੜਾ ਅਮੈਂਡਮੈਂਟ ਇੱਕ ਅਮੈਂਡਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ ਹੈ, ਉਹਦੇ 'ਚ ਡੇਟ ਨੂੰ ਬਦਲ ਕੇ ਫਿਰ 6 ਜੁਲਾਈ ਕਰ ਦਿੱਤਾ ਗਿਆ। ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ, ਕਿਉਂਕਿ ਇਹ ਇੱਕ ਅਮੈਂਡਡ ਰਿਮਾਂਡ ਆਰਡਰ ਆ ਗਿਆ। ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹੀਅਰਿੰਗ ਹੋਏਗੀ, ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਹੈ ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ।
ਕੋਰਟ ਨੇ ਕਿਹਾ ਕਿ ਇੱਕ ਫਰੈਸ਼ ਐਪਲੀਕੇਸ਼ਨ ਤੁਸੀਂ ਵਿਡਰਾਅ ਕੀਤੀ ਹੈ, ਕਿ ਫਰੈਸ਼ ਐਪਲੀਕੇਸ਼ਨ ਪਾਓ ਔਰ ਤਰੀਕੇ ਨਾਲ ਪਾਓ, ਕਿਉਂਕਿ ਇਹਦੇ ਵਿੱਚ ਅਮੈਂਡਮੈਂਟ ਜਿਹੜੀ ਤੁਸੀਂ ਪਰਮਿਸ਼ਨ ਲੈਣੀ ਸੀ।
ਨਹੀਂ, ਪਹਿਲਾਂ ਜਿਹੜੀ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ, ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਇਹ ਰਿਮਾਂਡ ਆਰਡਰ ਨਹੀਂ ਆਇਆ ਸੀ। ਕੋਰਟ ਦੇ ਜਦੋਂ ਇਹ ਹੀਅਰਿੰਗ ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਪਰ ਜਿੱਦਾਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ, ਇੱਕ ਅਮੈਂਡਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ। ਸੋ ਉਹ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਹੁਣ ਇਹ ਦੋਨੋਂ ਆਰਡਰਸ, ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ। ਸੋ ਹੁਣ ਇੱਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਔਨ ਰਿਕਾਰਡ ਕਰਨੇ ਨੇ।
ਕਲੇਰ ਜੀ, ਤੁਸੀਂ
ਉਹਦੇ ਲਈ ਅੱਜ ਐਡਜਰਨ ਹੋਇਆ ਟਿਊਜ਼ਡੇ ਵਾਸਤੇ।
ਤੁਸੀਂ ਕਹਿ ਰਹੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਕੱਲ ਜਿਹੜਾ ਆਇਆ ਸੀਗਾ, ਅੱਜ ਫੇਰ ਆ ਗਿਆ?
ਅੱਜ ਇੱਕ ਅਮੈਂਡਡ ਨਵਾਂ ਸੁਬਹ ਆ ਗਿਆ, ਜਿਹਦੇ ਚ ਜਿਹੜਾ ਕੱਲ ਆਰਡਰ ਹੈ ਉਹਦੇ ਚ ਹੈਗਾ 5 ਜੁਲਾਈ ਦੀ ਡੇਟ ਹੈ। ਹੁਣ ਜਿਹੜਾ ਅਮੈਂਡਡ ਆਇਆ ਉਹਦੇ ਚ 6 ਜੁਲਾਈ ਡੇਟ ਸ਼ੋ ਹੋ ਰਹੀ ਹੈ। ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਔਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਹੁਣ ਪਲੇਸ ਔਨ ਰਿਕਾਰਡ।
ਮੰਗਲਵਾਰ ਸੁਣਵਾਈ ਹੋਣੀ ਹੈ?
ਹੁਣ ਮੰਗਲਵਾਰ ਨੂੰ ਇਸ ਕੇਸ ਦੀ ਸੁਣਵਾਈ ਹੋਣੀ। ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ, ਜੋ ਪ੍ਰੋਪਰ ਡਿਊ ਪ੍ਰੋਸੀਜਰ ਹੈ।
ਠੀਕ ਹੈ ਜੀ, thank you. ਹਾਂਜੀ ਜੀ।
ਦੇਖੋ, ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ, ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਹੈ, ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹੀਅਰਿੰਗ ਦੇ ਲਈ ਆਈ ਸੀ, ਕਿਉਂਕਿ ਪਹਿਲਾਂ ਕੱਲ ਉਹਦੇ 'ਚ ਹੀਅਰਿੰਗ ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ we place on record ਕੀਤਾ ਜਾਵੇ, ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ।
ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸੀਕੁਐਂਟ ਰਿਮਾਂਡ ਆਰਡਰ ਹੈ, ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ, ਪਰ ਉਹਦੇ 'ਚ ਫਿਰ ਇੱਕ ਅਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ।
ਐਪਲੀਕੇਸ਼ਨ ਲੱਗੇ।
ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ, ਉਹ 5 ਜੁਲਾਈ ਲਿਖੀ ਹੈ। ਉਹ ਤੋਂ ਬਾਅਦ ਜਿਹੜਾ ਅਮੈਂਡਮੈਂਟ ਇੱਕ ਅਮੈਂਡਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ, ਉਹਦੇ 'ਚ ਡੇਟ ਨੂੰ ਬਦਲ ਕੇ ਫਿਰ 6 ਜੁਲਾਈ ਕਰ ਦਿੱਤਾ ਗਿਆ। ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ, ਕਿਉਂਕਿ ਇਹ ਇੱਕ ਅਮੈਂਡਡ ਰਿਮਾਂਡ ਆਰਡਰ ਆ ਗਿਆ। ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹੀਅਰਿੰਗ ਹੋਏਗੀ, ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਹੈ, ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ।
ਕੋਰਟ ਨੇ ਕਿਹਾ ਕਿ ਇੱਕ ਫਰੈਸ਼ ਐਪਲੀਕੇਸ਼ਨ ਤੁਸੀਂ ਵਿਡਰਾਅ ਕੀਤੀ ਹੈ ਕਿ ਫਰੈਸ਼ ਐਪਲੀਕੇਸ਼ਨ ਬਹੁਤ ਤਰੀਕੇ ਨਾਲ ਪਾਓ, ਕਿਉਂਕਿ ਇਹਦੇ ਵਿੱਚ ਅਮੈਂਡਮੈਂਟ ਜਿਹੜੀ ਤੁਸੀਂ ਪਰਮਿਸ਼ਨ ਲੈਣੀ ਸੀ।
ਨਹੀਂ, ਪਹਿਲਾਂ ਜਿਹੜੀ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ, ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਇਹ ਰਿਮਾਂਡ ਆਰਡਰ ਨਹੀਂ ਆਇਆ ਸੀ। ਕੋਰਟ ਦੇ ਜਦੋਂ ਇਹ ਹੀਅਰਿੰਗ ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਪਰ ਜਿੱਦਾਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ, ਇੱਕ ਅਮੈਂਡਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ। ਸੋ ਉਹ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਹੁਣ ਇਹ ਦੋਨੋਂ ਆਰਡਰਸ, ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ, ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ। ਸੋ ਹੁਣ ਇੱਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਔਨ ਰਿਕਾਰਡ ਕਰਨੇ ਨੇ।
ਕਲੇਰ ਜੀ, ਤੁਸੀਂ
ਉਹਦੇ ਲਈ ਅੱਜ ਐਡਜਰਨ ਹੋਇਆ ਟਿਊਜ਼ਡੇ ਵਾਸਤੇ।
ਤੁਸੀਂ ਕਹਿ ਰਹੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਕੱਲ ਜਿਹੜਾ ਆਇਆ ਸੀਗਾ, ਅੱਜ ਫੇਰ ਆ ਗਿਆ?
ਅੱਜ ਇੱਕ ਅਮੈਂਡਡ ਨਵਾਂ ਸੁਬਹ ਆ ਗਿਆ, ਜਿਹਦੇ ਚ ਜਿਹੜਾ ਕੱਲ ਆਰਡਰ ਹੈ, ਉਹਦੇ ਚ ਹੈਗਾ 5 ਜੁਲਾਈ ਦੀ ਡੇਟ ਹੈ। ਹੁਣ ਜਿਹੜਾ ਅਮੈਂਡਡ ਆਇਆ, ਉਹਦੇ ਚ 6 ਜੁਲਾਈ ਡੇਟ ਸ਼ੋ ਹੋ ਰਹੀ ਹੈ। ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਔਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਹੁਣ ਪਲੇਸ ਔਨ ਰਿਕਾਰਡ।
ਮੰਗਲਵਾਰ ਸੁਣਵਾਈ ਹੋਣੀ ਹੈ ਜੀ?
ਹੁਣ ਮੰਗਲਵਾਰ ਨੂੰ ਇਸ ਕੇਸ ਦੀ ਸੁਣਵਾਈ ਹੋਣੀ। ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ, ਜੋ ਪ੍ਰੋਪਰ ਡਿਊ ਪ੍ਰੋਸੀਜਰ ਹੈ।
ਠੀਕ ਹੈ ਜੀ।